ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਦੇਵੀ ਦਾਸਪੁਰੇ ਰੇਲ ਰੋਕੋ ਆ ਅਠਾਰਾਂ ਦਸੰਬਰ ਨੂੰ, ਉਹਦੇ ਵਿੱਚ ਜਾਣ ਵਾਸਤੇ ਪਿੰਡ ਬੁੱਟਰ ਖੁਰਦ ਖੁਰਦ ਬੁੱਟਰ ਕਲਾਂ ਤੇ ਦਿਆਲਗੜ੍ਹ ਤੋਂ ਜਿਹੜੀ ਆ ਸੰਗਤ ਟਰਾਲੀ ਜਿਹੜੀ ਆ ਉਹ ਭਰ ਕੇ ਜਾ ਰਹੀ ਹੈ ਮੋਰਚੇ 'ਚ ਸ਼ਾਮਲ ਹੋਣ ਲਈ। ਇਹ ਜੋ ਬਾਰਾਂ ਤੋਂ ਚਾਰ ਦਾ ਰੇਲ ਰੋਕੋ ਆ, ਇਹਨੂੰ ਪੂਰਾ ਸਫਲ ਕਰਨ ਵਾਸਤੇ ਸੰਗਤ ਦਾ ਬੜਾ ਭਰਵਾਂ ਸਹਿਯੋਗ ਮਿਲ ਰਿਹਾ ਵਾ। ਜੋ ਸ਼ੰਭੂ ਤੇ ਖਨੌਰੀ ਬਾਰਡਰ ਤੇ ਮੋਰਚਾ ਲੱਗਾ ਵਾ, ਉਹਨਾਂ ਦੀ ਕਾਲ ਸੀਗੀ ਵੀ ਦੇਵੀ ਦਾਸਪੁਰੇ ਆਪਣੀ ਪੁਆਇੰਟ ਮਿਲਿਆ ਵਾ ਮਹਿਤੇ ਜ਼ੋਨ ਨੂੰ ਜ਼ਿਲ੍ਹੇ ਅੰਮ੍ਰਿਤਸਰ ਤੋਂ, ਤੇ ਅਸੀਂ ਉਹਨੂੰ ਭੁਗਤਾਉਣ ਵਾਸਤੇ ਜਿਹੜੀ ਆ ਘਰ ਘਰ ਜਾ ਕੇ ਬੇਨਤੀ ਕੀਤੀ ਸੀ ਤੇ ਬਹੁਤ ਸਹਿਯੋਗ ਜਿਹੜਾ ਵਾ ਮਿਲ ਰਿਹਾ ਵਾ। ਅਸੀਂ ਹੁਣ ਇੱਥੋਂ ਤਿਆਰੀ ਕਰ ਲਈ ਆ ਤੇ ਦੇਵੀ ਦਾਸਪੁਰੇ ਨੂੰ ਚਾਲੇ ਪਾਵਾਂਗੇ। ਇਹਨਾਂ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਤੋਂ ਦੁਖੀ ਹੋ ਕੇ ਕਿਸਾਨਾਂ ਨੂੰ ਜਿਹੜਾ ਟ੍ਰੇਨਾਂ ਰੋਕਣੀਆਂ ਪੈਂਦੀਆਂ, ਜੋ ਆਮ ਪਬਲਿਕ ਦੀ ਖੱਜਲ ਖੁਆਰੀ ਹੁੰਦੀ ਆ, ਉਹਦੇ ਜ਼ਿੰਮੇਵਾਰ ਜਿਹੜੀ ਆ ਉਹ ਸੈਂਟਰ ਦੀ ਮੋਦੀ ਸਰਕਾਰ ਤੇ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਵਾ। ਸਾਡਾ ਕੋਈ ਮਕਸਦ ਨਹੀਂ ਹੁੰਦਾ ਵੀ ਪਬਲਿਕ ਜਿਹੜੀ ਆ ਉਹ ਉਹਨੂੰ ਕੋਈ ਪਰੇਸ਼ਾਨੀ ਆਵੇ। ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਸਾਡੀ ਖੇਤੀ ਨਾਲ ਜਿਹੜੀਆਂ ਆਉਂਦੀਆਂ ਵਾ, ਉਹਦੀਆਂ ਮੰਗਾਂ ਜੋ ਸਾਡੀਆਂ ਜਾਇਜ਼ ਮੰਗਾਂ ਉਹਨੂੰ ਪੂਰੀਆਂ ਕਰਾਉਣ ਵਾਸਤੇ ਜੋ ਸੰਘਰਸ਼ ਚੱਲ ਰਿਹਾ, ਉਹਦੇ 'ਚ ਵੱਡਾ ਯੋਗਦਾਨ ਪਾ ਰਹੇ ਆ ਸਾਰੇ। ਮੇਰੇ ਹਰ ਘਰ 'ਚੋਂ ਮੇਰਾ ਵੀਰ ਭਰਾ ਨਿਕਲ ਰਿਹਾ। ਜਿਹੜੀ ਸਾਡੀ ਹਵਾ ਵਾ ਉਹ ਪਿੰਡਾਂ ਦੇ ਵਿੱਚ ਪਹੁੰਚੀ, ਹਰ ਘਰ ਗੱਲ ਪਹੁੰਚੀ ਆ ਤੇ ਇਹਦੀ ਸਫਲਤਾ ਵੀ ਮਿਲ ਰਹੀ ਆ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ। ਸੜਕਾਂ ਤੇ ਕਿਸਾਨਾਂ ਨੂੰ ਰੋਲਣ ਵਾਲੀਆਂ ਸਰਕਾਰਾਂ ਦਾ ਬੇੜਾ ਹੀ ਗਰਕ। ਕਿਸਾਨਾਂ ਨੂੰ ਸੜਕਾਂ ਤੇ ਰੋਲਣ ਵਾਲੀਆਂ ਸਰਕਾਰਾਂ ਦਾ ਬੇੜਾ ਹੀ ਗਰਕ। ਜਾਇਜ਼ ਮੰਗਾਂ ਕਿਸਾਨਾਂ ਦੀਆਂ ਸਰਕਾਰ ਦੇਵੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ।